देखो ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬੜੀ ਪੰਜਾਬ ਦੇ ਵਿੱਚ ਸਨ 22 ਤੋਂ ਲੈ ਕੇ ਹੁਣ ਤੱਕ ਅਸੀਂ ਕਿਉਂਕਿ ਪਹਿਲਾਂ ਤੇ ਸਮਝਣਾ ਪਊਗਾ ਕਿ ਜਿਹੜਾ ਇਹ ਟਰੈਵਲ ਜੰਟਾਂ ਵਾਲਾ ਕੰਮ ਹੈ ਜਿਹੜਾ ਗੈਤਨੂਦੀ ਮਨੁੱਖੀ ਤਸਕਰੀ ਦਾ ਤੰਦਾ ਹੈ ਇਹ ਬਹੁਤ ਪੁਰਾਣਾ ਚੱਲ ਰਿਹਾ ਤੇ ਬੜੇ ਸਾਲਾਂ ਤੋਂ ਚੱਲ ਰਿਹਾ ਉਹਦੇ ਇਸ ਤੰਦੇ ਦਾ ਜਿਹੜਾ ਨੈਟਵਰਕ ਹੈ ਉਹ ਪੰਜਾਬ ਦੀ ਇੱਕ ਨੁੱਕ ਤੋਂ ਲੈ ਕੇ ਨਿਊਯਾਰਕ ਤੱਕ ਟ੍ਰਾਂਟੋ ਤੱਕ ਲੰਡਨ ਦੁਬਈ ਤੱਕ ਜਿਹੜਾ ਫੈਲਿਆ ਬੰਬੇ ਕਲਕੱਤਾ ਦਿੱਲੀ ਬਹੁਤ ਲੰਬਾ ਚੌੜਾ ਸੋ ਸਾਨੂੰ ਬੜੀ ਮੁਸ਼ਕਲ ਕਰਨੀ ਪਈ ਬੜੀ ਮਿਹਨਤ ਕਰਨੀ ਪਈ ਜਦੋਂ ਦੋ ਅਸੀਂ ਲੱਗੇ ਹੁਣ ਅਸੀਂ ਕਾਫੀ ਮਿਹਨਤ ਕਰਨ ਤੋਂ ਬਾਅਦ 3200 ਤੋਂ 25 ਕੇਸ ਜਿਹੜੇ ਹੁਣ ਤੱਕ ਰਜਿਸਟਰ ਕੀਤੇ ਇਹਨਾਂ ਵਿੱਚ ਕੁਝ ਲੋਕ ਜੇਲਾਂ ਚ ਗਏ ਕਈ ਲੋਕਾਂ ਨੂੰ ਫਾਇੰਡ ਹੋਇਆ ਕਈ ਕੁਛ ਹੋ ਰਿਹਾ ਹੁਣ ਜਦੋਂ ਅਮਰੀਕਾ ਨੇ ਪਿਛਲੇ 5 ਤਰੀਕ ਤੋਂ ਜਿਹੜੇ ਗੈਰ ਕਾਨੂੰਨੀ ਭਾਰਤੀ ਉੱਥੇ ਗਏ ਸੀ ਉਹਨਾਂ ਨੂੰ ਡਿਪੋਟ ਕਰਨਾ ਜਿਹੜਾ ਸ਼ੁਰੂ ਕੀਤਾ ਉਹ ਲੋਕ ਜਦੋਂ ਇੱਥੇ ਆਏ ਤੇ ਉਹਨਾਂ ਨੇ ਬੜੇ ਲੋਕ ਕੰਡੇ ਖੜੇ ਕਰਨ ਵਾਲੀਆਂ ਕਹਾਣੀਆਂ ਦੱਸੀਆਂ ਉਹਨਾਂ ਦੇ ਨਾਲ ਮਨੁੱਖੀ ਦੇ ਕਾਨੂੰਨਾਂ ਦੇ ਉਲੰਘਣਾ ਤੇ ਹੋਈ ਹੋਈ ਜੇ ਸਟੰਗ ਨਾਲ ਉਹਨਾਂ ਨੂੰ ਲਿਆਂਦਾ ਗਿਆ ਹੱਥਕੜੀਆਂ ਲਾ ਕੇ ਬੇੜੀਆਂ ਲਾ ਕੇ ਔਰ ਦੂਜੇ ਜਾਂ ਜਾਂ ਤੇ ਸਿਰਾਂ ਤੋਂ ਪੱਗਾ ਵੀ ਲਾ ਕੇ ਉਹਨਾਂ ਨੂੰ ਲਿਆਂਦਾ ਗਿਆ ਉਹ ਤਾਂ ਹੈ ਹੀ ਹੈ ਉਹ ਜੰਗਲਾਂ ਤੇ ਦਰਿਆਵਾਂ ਤੇ ਸਮੁੰਦਾਂ ਨੂੰ ਤਰ ਕੇ ਕਿੱਦਾਂ ਉੱਥੇ ਪਹੁੰਚੇ ਉਹ ਵੀ ਉਹਨਾਂ ਦੀ ਦਾਸਤਾਨ ਜਿਹੜੀ ਬੜੀ ਲੋਕ ਖੜੇ ਕਰਨ ਵਾਲੀ ਸੀਗੀ ਪਰ ਸਭ ਤੋਂ ਜਿਆਦੀ ਉਹਨਾਂ ਨੇ ਟ੍ਰੈਵਲ ਏਜੰਟਾਂ ਦੇ ਦਾ ਕਿੰਦਾ ਉਹ ਠੱਗੀ ਮਾਰਦੇ ਆ ਜਿਹੜਾ ਕੰਮ ਇੱਥੋਂ ਇੰਡੀਆ ਤੋਂ ਤੁਰ ਲੱਗਿਆ 25-25 ਲੱਖ ਦਾ ਸੌਦਾ ਹੁੰਦਾ ਤੇ ਜਦੋਂ ਰਸਤੇ 'ਚ ਉਹ ਚਲੇ ਜਾਂਦੇ ਜੋ ਫਸ ਜਾਂਦੇ ਤੇ ਬਹੁਤ ਸਾਰੇ ਏਜੰਟ ਆਮ ਬੰਦੇ ਕੋਲੋਂ 45-45 ਲੱਖ ਰੁਪਈਆ 50-50 ਲੱਖ ਰੁਪਈਆ ਲੈ ਕੇ ਕਈ ਇਹ ਨੂੰ 60-60 ਲੱਖ ਰੁਪਈਆ ਵੀ ਲੈ ਗਏ ਉਹਦੇ ਇਹ ਬਹੁਤ ਵੱਡਾ ਪਹਿਲਾ ਕਿਸੇ ਨੂੰ ਨਹੀਂ ਦੱਸਿਆ ਜਾਂਦਾ ਕਿ ਤੁਹਾਨੂੰ ਡੰਕੀ ਲਗਣੀ ਹੈ ਜਾਂ ਕੀ ਹੋਣਾ। ਬੀਤੇ ਕੱਲ ਵੀ ਮੇਰੇ ਕੋਲ ਚੰਡੀਗੜ੍ਹ ਤੇ ਕੇਸ ਆਇਆ ਉਹ ਦੋਵੇਂ ਜੀ ਕਹੇ 90 ਲੱਖ ਰੁਪਏ ਦਿੱਤਾ ਉਹਨਾਂ ਨੇ। ਉਹ ਕਹਿੰਦੇ ਜੀ ਸਾਨੂੰ ਬਦਾ ਜੀਲ ਜਾ ਕੇ ਪਤਾ ਲੱਗਾ ਕਿ ਅਸੀਂ ਤਾਂ ਮਤਲਬ ਫਸ ਗਏ। ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਫਿਰ ਉਹ ਪਿੱਛੋਂ ਕਰਦੇ ਆ ਉਹ ਕਾਲਾ ਕਰਦੇ ਆ ਏਜੰਟ। ਵੀ ਜਾਂ ਪੈਸੇ ਉਹ ਦਿਓ ਨਹੀਂ ਤੇ ਤੁਹਾਡਾ ਬੱਚਾ ਫਸ ਗਿਆ ਇੱਥੇ ਰਹਿ ਜਾਊਗਾ। ਪਾਸਪੋਰਟ ਉਹਨਾਂ ਕੋਲ ਲੈ ਲੈਂਦੇ ਆ। ਸੋ ਅਸੀਂ 5 ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜਾ 15 ਮਤਲਬ ਜਿਹੜੇ ਟਰੈਵਲ ਏਜੰਟ ਜਿਨ੍ਹਾਂ ਨੇ ਇਹ ਧੰਦਾ ਜਿਹੜਾ ਕੀਤਾ ਸੀ ਉਹਨਾਂ ਦੇ ਖਿਲਾਫ ਅਸੀਂ ਪਰਚੇ ਜਿਹੜੇ ਆ ਦਰਜ ਕੀਤੇ ਆ ਤਿੰਨ ਬੰਦੇ ਅਰੈਸਟ ਹੋਏ ਆ ਅਸੀਂ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਮਤਲਬ ਜਿਹੜਾ ਸਾਨੂੰ ਲਿਖਤੀ ਦਿਓ ਸਾਨੂੰ ਬਿਆਨ ਦਿਓ ਬਿਆਨ ਦੇਣ ਤੋਂ ਬਾਅਦ ਅਸੀਂ ਮਤਲਬ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਾਂਗੇ ਅੱਜ ਤੋਂ ਤੋਂ ਹੀ ਪੱਤੇ ਸ਼ੁਰੂ ਕਰਨੇ ਕਿਤੇ ਉਦੋਂ ਤੋਂ ਇੱਕ ਟਰੈਵਲ ਏਜੰਟਾਂ ਲੋਕਾਂ ਦੇ ਨਾਲ ਜਿਹੜੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਗਿਆ ਫੋਨ ਸ਼ੁਰੂ ਕੀਤੇ ਗਏ ਰਾਤੀ ਮੈਨੂੰ ਸ਼ਾਹਕੋਟ ਤੋਂ ਇੱਕ ਨੌਜਵਾਨ ਦੀ ਕਾਲ ਆਈ ਸੀ ਕਿ ਮੈਂ ਮਤਲਬ ਜਿਹੜਾ ਗਿਆ ਸੀਗਾ ਡੌਕੀ ਦੇ ਥੂ ਮੇਰੇ ਕੋਲ ਏਜੰਟ ਨੇ 45 ਲੱਖ ਰੁਪਏ ਲਿਆ ਸੀਗਾ ਪਤਾ ਤੇ ਉਹਨੂੰ ਥਾਣੇ ਸੱਦਿਆ ਸੀਗਾ ਉਹ ਬੱਲੇ ਜਿਹੜਾ 15 ਲੱਖ ਰੁਪਏ ਵਾਪਸ ਕਰਦਾ ਪਰ ਅਸੀਂ ਆਪਣੇ ਪੈਸੇ ਪੂਰੇ ਲੈਣੇ ਆ ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਪੂਰੇ ਪੈਸੇ ਲੋ ਜ ਨਹੀਂ ਦਿੰਦਾ ਫਿਰ ਪੱਥਾ ਦਰਜ ਕਰ ਦਿਆਂਗੇ ਸੋ ਅਸੀਂ ਹੱਦ ਤੱਕ ਕੋਸ਼ਿਸ਼ ਕਰ ਰਹੇ ਆ ਕਿ ਜਿਹੜਾ ਨੌਜਵਾਨਾਂ ਦਾ ਨੁਕਸਾਨ ਹੋਇਆ ਜਾਂ ਜਿਹੜਾ ਉਹਨਾਂ ਦਾ ਫਰਾਡ ਕੀਤਾ ਗਿਆ ਉਹ ਕੋ অপরাধੀ ਨਹੀਂਗੇ ਉਹ ਅਪਰਾਧ ਦਾ ਸ਼ਿਕਾਰ ਹੋਗੇ ਇਸ ਕਰਕੇ ਅਸੀਂ ਹਰ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚੋਂ ਗੈਰ ਕਾਨੂੰਨੀ ਤੌਰ ਤੇ ਹੋ ਰਹੀ ਮਨੁੱਖੀ ਤਸਕਰੀ ਜਿਹੜੀ ਆ ਇਹਨੂੰ ਢੱਕਿਆ ਜਾਵੇ ਜਿਹੜੇ ਜਿਹੜੇ ਟਰੈਵਲ ਏਜੰਟਾਂ ਦੇ ਦਾਈ ਜਿਹੜੇ ਜਿਹੜੀ ਇਮੀਗ੍ਰੇਸ਼ਨ ਏਜੰਸੀਆਂ ਦੇ ਦਾਈ ਇਹ ਕੀਤੀ ਜਾਂਦੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਪੰਜਾਬ ਸਰਕਾਰ ਜਿਹੜੀ ਆ ਉਹ پابੰਦ ਹੈ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਨੇ ਸਖਤ ਅਦਾ ਤਾਂ ਕੀਤੀ ਹੈ ਇਹ ਬੰਦੇ ਜਿਹੜੇ ਪੰਜਾਬ ਦੇ ਵਿੱਚ ਇਦਾਂ ਦਾ ਕੰਮ ਕਰਦੇ ਆ ਮਨੁੱਖੀ ਤਸਕਰੀ ਦਾ ਕੰਮ ਕਰਦੇ ਆ ਗੈਰ ਕਾਨੂੰਨੀ ਇਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੋਊਗੀ ਸੋ ਉਸ ਤਹਿਤ ਅਸੀਂ ਇਹ ਪੱਤੇ ਜਿਹੜੇ ਦਰਜ ਕੀਤੇ ਆ ਉਹ ਮੈਨੂੰ ਲੱਗਦਾ ਉਹਨਾਂ ਦੇ ਦਿਨਾਂ ਤੱਕ ਅਸੀਂ ਹੋਰ ਪੱਤੇ ਦਰਜ ਕਰਦਾਂਗੇ ਕਿਉਂਕਿ ਕੱਲ ਕਈ ਬੰਦੇ ਸਾਡੇ ਐਨਆਈ ਦੀ ਦਫ਼ਤਰ ਚ ਆ ਕੇ ਸਾਡੇ ਏਡੀਜੀਪੀ ਸਾਹਿਬ ਨੂੰ ਮਿਲ ਕੇ ਗਏ ਆ ਉਦੋਂ ਇਸ ਗੱਲ ਹੀ ਕਹਿ ਕੇ ਗਏ ਕਿ ਸਾਨੂੰ 1-2 ਦਿਨ ਦੇ ਦਿਓ ਏਜੰਟ ਨੇ ਜਿਹੜਾ ਸਾਨੂੰ ਵਾਦਾ ਕੀਤਾ ਹੈ ਇਹ ਨਹੀਂ ਤੈਸੀ ਬਿਆਨ ਦੇ ਦਾਂਗੇ ਤੁਸੀਂ ਪੱਤਾ ਦਰਜ ਕਰ ਦਿਓ ਸੋ ਮੇਰੀ ਆਸ ਹੈ ਕਿ ਅਸੀਂ ਅਗਲੇ ਦਿਨਾਂ 'ਚ ਹੋਰ ਜਿਹੜਾ ਪ੍ਰੈਸ ਕੰਝਾਂ ਕੱਸਾਂਗੇ ਇਹਨਾਂ ਫਰਾੜੀਆਂ ਦੇ ਖਿਲਾਫ ਜਿਹੜਾ ਲੋਕਾਂ ਦਾ ਧੋਖਾ ਕਰਨ ਵਾਲੇ ਖਿਲਾਫ ਦੇਣਾ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਜਿਹੜੇ ਧੋਖਾ ਕਰਦੇ ਐ ਟ੍ਰੈਵਲ ਏਜੰਟ ਕੋਈ ਡਿਪਾਰਟਮੈਂਟ ਵੱਲੋਂ ਲਿਸਟ ਵੀ ਤਿਆਰ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਵਾਲੇ ਸਮਝ ਲੈਣ ਕਿ ਇਸ ਦੇ ਖਿਦਮਤ ਸਹੀ ਕਾਰਵਾਈ ਕੀਤੀ ਜਾ ਰਹੀ ਹੈ ਲਿਸਟ ਨਹੀਂ ਤਿਆਰ ਹੋ ਸਕਦੀ ਜੀ ਉਹਦਾ ਐਕਚੁਅਲੀ ਇਹ ਹੈ ਕਿ ਜਿਹੜਾ ਤੁਹਾਨੂੰ ਮੈਂ ਦੱਸਿਆ ਨਾ ਕਿ ਨੈਟਵਰਕ ਬੜਾ ਲੰਬਾ ਚੋੜਾ ਆ ਉਹ ਲਿਸਟ ਇਸ ਕਰਕੇ ਦੀ ਤਿਆਰ ਹੁੰਦੀ ਹੈ ਕਿ ਜਿਹੜੇ ਬੰਦੇ ਪੰਜਾਬ ਚ ਦੇ ਜਿਹੜੇ ਮੰਨ ਲਓ ਬੰਬੇ ਦੇ ਕਿ ਏਜੰਟ ਦਾ ਕੰਮ ਕਰਦੇ ਆ ਜਾਂ ਦबई ਵਾਲੇ ਏਜੰਟ ਦਾ ਕੰਮ ਕਰਦੇ ਆ ਉਹ ਸਿਰਫ ਜਿਹੜੇ ਚੁੱਪਚੀ ਬੀਤੇ ਜਾਂਦੇ ਆ ਬੰਦਿਆਂ ਨਾਲ ਸੌਦੇਬਾਜ਼ੀ ਕਰਦੇ ਆ ਉਹਨਾਂ ਨਾਲ ਗੱਲ ਕਰਉਂਦੇ ਆ ਜੀ ਤੁਹਾਡੀ ਗੱਲ ਕਰਾ ਦਿੰਦੇ ਆ ਤੇ ਚਲੋ ਤੁਸੀਂ ਸੋ ਬੰਦੇ ਇਦਾਂ ਲੱਭਣੇ ਉਹ ਉਦੋਂ ਹੀ ਲੱਭੇ ਜਾ ਸਕਦੇ ਜਦੋਂ ਜਿਹਦੇ ਨਾਲ ਫਰਾਡ ਹੋਇਆ ਜਿਹਦੇ ਨਾਲ ਧੋਖਾ ਹੋਇਆ ਉਹ ਬੰਦਾ ਸਾਨੂੰ ਬਿਆਨ ਦਏ ਕਿ ਇਹ ਬੰਦੇ ਨੇ ਮੇਰੇ ਤਾਂ ਧੋਖਾ ਕੀਤਾ ਜੇ ਫੇਰ ਅਸੀਂ ਉਹ ਬੰਦੇ ਦੇ ਉੱਤੇ ਕਾਨੂੰਨੀ ਕਾਰਵਾਈ ਕਰ ਸਕਦੇ ਏਦਾਂ ਜਿਹੜਾ ਤੁਸੀਂ ਡਿਟੇਫਾਈ ਨਹੀਂ ਕਰ ਪਾਓਗੇ ਪੰਜਾਬ 'ਚ ਕਿ ਗੈਰ ਕਾਨੂੰਨੀ ਕਿੰਨੇ ਅਲ ਕਾਨੂੰਨੀ ਕਿੰਨੇ ਗੈਰ ਕਾਨੂੰਨੀਆਂ ਨੇ ਕਦੇ ਬੋਰ ਥੋੜਾ ਲਾਇਆ ਉਹਨਾਂ ਨੇ ਕਦੇ ਉਹ ਉਹ ਵੱਡਾ ਕੋਈ ਦਫ਼ਤਰ ਥੋੜਾ ਖੋਲਿਆ ਉਹਦੇ ਪੈਦਲ ਸਵਾਰ ਨੇ ਇਦਾਂ ਹੀ ਬੰਦੇ ਲੱਭਦੇ ਲਿੰਦੇ ਆ ਤੇ ਇਦਾਂ ਹੀ ਬੁੜਕੇ ਫਸਾ ਕੇ ਉਹ ਘੱਲ ਦਿੰਦੇ ਜਿਹੜੇ ਇਸ ਤਰੀਕੇ ਨਾਲ ਸ਼ਹਿਰਾਂ ਦੇ ਵਿੱਚ ਫੁੱਲੇ ਨੇ ਜਿਹੜੇ ਬੋਰ ਲਗਾਉਂਦੇ ਨੇ ਉਹਨਾਂ ਦੀ ਵੀ ਜਾਂਚ ਹੋ ਰਹੀ ਹੈ ਕਿ ਉਹ ਕਾੜ ਨਹੀਂ ਗਿਆ ਸਹੀ ਨਹੀਂ ਉਹ ਤੇ ਅਸੀਂ ਡੀਸੀ ਸਾਹਿਬ ਦੀ ਡਿਊਟੀਆਂ ਲਗੀਆਂ ਸੀਪ ਸਾਹਿਬ ਨੇ ਸਾਡੇ ਪੰਜਾਬ ਚ ਡਿਊਟੀਆਂ ਲਾਈਆਂ ਕਿ ਜਿੱਥੇ ਕਿਤੇ ਇਦਾਂ ਦਾ ਖੁੱਲਾ ਜਿਨ੍ਹਾਂ ਨੇ ਡੀਸੀ ਕੋਲੋਂ ਪਰਮਿਸ਼ਨ ਨਹੀਂ ਲਈ ਤੇ ਜਿਨ੍ਹਾਂ ਨੇ ਕੇਂਦਰੀ ਸਰਕਾਰ ਦੇ ਇਮੀਗ੍ਰੇਸ਼ਨ এনवायरमेंट ਕੋਲ ਪਰਮਿਸ਼ਨ ਨਹੀਂ ਲਈ ਉਹਨਾਂ ਦੇ ਖਿਲਾਫ ਕਾਰਵਾਈ ਕਰੋ ਉਹਨਾਂ ਨੂੰ ਬੰਦ ਕਰੋ ਉਹ ਵੀ ਇਹੀ ਕਰਦੇ ਆ ਪਰ ਉਹ ਘੱਟ ਨੇ ਲੋਕਾਂ ਨੇ ਨਾ ਉਹ ਲਈ ਆ ਸਿੱਧੀ ਹਾਂ ਤੇ ਨੌਜਵਾਨਾਂ ਨੂੰ ਕੀ ਮੈਸੇਜ ਦੋ ਕਿ ਜਿਹੜੇ ਲੜਕੇ ਬਾਹਰ ਜਾਂਦੇ ਨੇ ਅਜੇ ਵੀ ਕਰਕੇ ਰਹਿਨੇ ਜੈ ਕਾਨੂੰਨੀ ਜਨਮਨੂਨ ਕੀ ਮੱਸੇ ਜ਼ਰਦਾਰੋ ਨਹੀਂ ਨਹੀਂ ਮੇਰਾ ਤੇ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਯਾਰ ਆਪਾਂ ਜੈ ਕਾਨੂੰਨੀ ਟੰਗਾਂ ਦੇ ਨਾਲ ਬਾਹਰ ਨਾ ਆ ਜਾਈਏ ਅੱਜ ਦਾ ਜਿਹੜਾ ਝੁਗ ਹੈ ਇਹ ਐਜੂਕੇਸ਼ਨ ਦਾ ਝੁਗ ਹੈ ਗਲੋਬਲਾਈਜੇਸ਼ਨ ਦਾ ਝੁਗ ਹੈ ਸਾਰੀ ਦੁਨੀਆ ਦੇ ਦਰਵਾਜ਼ੇ ਤੁਹਾਡੇ ਲਈ ਖੁੱਲੇ ਆ ਤੁਸੀਂ ਚਾਹੇ ਪੜਨ ਚੱਲ ਜਾਓ ਚਾਹੇ ਨੌਕਰੀ ਲੈਣ ਚੱਲ ਜਾਓ ਪਰ ਜੋ ਸਹੀ 당ਨਾ ਕਾਨੂੰਨੀ 당ਨਾ ਮੇਰੀ ਬੇਨਤੀ ਹੈ ਲੋਕਾਂ ਨੂੰ ਅੱਜ ਕੱਲ ਤਾਂ ਇੱਕ ਇੱਕ ਪੋਤੇ ਆ ਲੋਕਾਂ ਦਾ ਪਹਿਲੇ ਜਮਾਨੇ ਦੇ ਦੇ ਜੋ ਪੰਜਾਹ ਤਾ ਪੰਜ ਬਾ ਪੱਤੋਂ ਹੁੰਦੇ ਸੀ ਉਦੋਂ ਆਪਾਂ ਵੇਖਦੇ ਕਈ ਸਮਿਆਂ ਤੋਂ ਇਸ ਗੱਲ ਤੇ ਲੱਗੇ ਦੋ ਹੀ ਬੱਚੇ ਘਰ ਵਿੱਚ ਹੁੰਦੇ ਇੱਕ ਲੜਕੀ ਐ ਇੱਕ ਲੜਕਾ ਐ ਤੇ ਆਪਣਾ ਜਿਹੜਾ ਇੱਕ ਇੱਕ ਲੜਕਾ ਵੀ ਐ ਉਹਨੂੰ ਵੀ ਆਪਾਂ ਜਾਂਦੇ ਟਰੈਵਲ ਜੰਟਾ ਦੇ ਦਾਈ ਮੌਤ ਦੇ ਮੂਹਰੇ ਵਿੱਚ ਧੇਲ ਦਿੰਦੇ ਆ ਆ ਜਿਹੜੇ ਬਚ ਕੇ ਆਦੇ ਛੁਗੜਾ ਬਚ ਕੇ ਆਗੇ ਵੇ ਤਾਂ ਉਹ ਦੱਸਦੇ ਆ ਨਾ ਨਾਲ ਤੁਹਾਨੂੰ ਵੀ ਕਿੰਨੇ ਜੰਗਲਾਂ ਦੇ ਵਿੱਚ ਅਸੀਂ ਪਿੰਜਰ ਵੇਖੇ ਕਿੰਨੀਆਂ ਲਾਚਾਂ ਵੇਖੀਆਂ ਐਦਾਂ ਹੀ ਬੰਦੇ ਉੱਥੇ ਮੱਦੇ ਹੁੰਦੇ ਆ ਸੋ ਮੇਰੀ ਲੋਕਾਂ ਨੂੰ ਬੇਨਤੀ ਆ ਪੰਜਾਬੀਆਂ ਨੂੰ ਬੇਨਤੀ ਆ ਪੜਨ ਜਾਓ ਰੋਟੀ ਕਮਾਉਣ ਜਾਓ ਕੋਈ ਗੱਲ ਨਹੀਂ ਪਰ ਜਾਓ ਕਾਨੂੰਨੀ ਢੰਗ ਦੇ ਨਾਲ ਜਾਓ ਕਾਨੂੰਨੀ ਰਸਤੇ ਦੇ ਨਾਲ ਗੈਰ ਕਾਨੂੰਨੀ ਮਨੁੱਖੀ ਤਸਕਰੀ ਕਰਨ ਵਾਲੇ ਬੰਦਿਆਂ ਦੇ ਪਿੱਪੇ ਚੜ ਕੇ ਜਿਹੜਾ ਤੁਹਾਨੂੰ ਕੋਈ ਗਲਤ ਸਟੈਪ ਤੇ ਝੁਕਣਾ ਚਾਹੀਦਾ ਇਹ ਮੇਰੀ ਸਾਰਿਆਂ ਨੂੰ ਜਿਹੜੀ ਬੇਨਤੀ ਆ